ਅੰਗਰੇਜ਼ ਕਰਦੇ ਸੀਗੇ, ਕੀ ਕਰਦੇ ਸੀਗੇ? ਡਿਵਾਈਡ ਐਂਡ ਰੂਲ, ਤੋੜੋ ਤੇ ਰਾਜ ਕਰੋ। ਇਹ ਕਾਲੇ ਅੰਗਰੇਜ਼ ਕੀ ਕਰ ਰਹੇ ਨੇ? ਡਿਵਾਈਡ, ਡਾਈਵਰਟ ਐਂਡ ਰੂਲ, ਤੁਹਾਨੂੰ ਮੁੱਦਿਆਂ ਤੋਂ ਭਟਕਾ ਦਿਓ। ਬਾਬਾ ਸਾਹਿਬ ਦੀ ਮੂਰਤੀਆਂ, ਇਹਨਾਂ ਨੇ ਪੰਜਾਬ ਵਿੱਚ ਹਾਲਾਤ ਪੈਦਾ ਕਰਨੇ, ਇਹੋ ਜੀਆਂ ਗੰਦੀਆਂ ਹਰਕਤਾਂ ਕਰਕੇ ਸਿੱਖ ਵਰਸਸ ਦਲਿਤ ਕਰਨਾ, ਇਹਨਾਂ ਨੇ ਸਾਡੇ ਭਾਈਚਾਰੇ ਤੇ ਅਟੈਕ ਕਰਨਾ, ਆਪਾਂ ਨੂੰ ਤੋੜਨ ਦੀ ਕੋਸ਼ਿਸ਼ ਕਰਨੀ, ਇਹੀ ਨੀਤੀ ਹੈ। ਇਹੋ ਜਿਹਾ ਕੰਮ ਕਰਦੀਆਂ ਏਜੰਸੀਆਂ। ਬਟ ਮੈਂ ਤੁਹਾਨੂੰ ਦੱਸ ਕੇ ਜਾ ਰਹੀ ਹਾਂ, ਇਹ ਜੋ ਦਿਹਾੜੇ ਅਸੀਂ ਮਨਾ ਰਹੇ ਨੇ, ਇਹ ਜੋ ਕੰਮ ਅਸੀਂ ਕਰ ਰਹੇ ਹਾਂ, ਜੋ ਬਾਬਾ ਸਾਹਿਬ ਦੀ ਜਯੰਤੀਆਂ ਮਨਾਉਣਾ, ਕੱਲ ਵਿਸਾਖੀ ਸੀ, ਖਾਲਸਾ ਸਰਜਨ ਦਿਵਸ ਸੀਗਾ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਜਾਇਆ ਸੀਗਾ। ਸਾਡੇ ਗੁਰੂਆਂ ਦੀ ਦੇਣ, ਜਿਨ੍ਹਾਂ ਨੇ ਕਿਹਾ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਉਹਨਾਂ ਨੇ ਗਰੀਬਾਂ ਲਈ ਪੰਥ ਤਿਆਰ ਕੀਤਾ, ਗਰੀਬਾਂ ਲਈ ਖਾਲਸਾ ਬਣਾਇਆ, ਦਸਤਾਰਾਂ ਸਜਾਈਆਂ, ਸ਼ਸਤਰ ਦਿੱਤੇ। ਔਰ ਇਹੀ ਸਤਿਗੁਰੂ ਰਵਿਦਾਸ ਜੀ ਨੇ ਕੀਤਾ। ਉਹਨਾਂ ਨੇ ਕਿਹਾ, ਬੇਗਮਪੁਰਾ ਰਾਜ ਕੋ ਲਾਊਂ। ਆਪਾਂ ਨੂੰ ਚਾਹੀਦਾ ਨਾ ਉਹੋ ਜਿਹਾ ਰਾਜ ਜਿਹਦੇ ਕਿਸੇ ਨਾਲ ਵਿਤਕਰਾ ਨਾ ਹੋਵੇ, ਹਰ ਇੱਕ ਪਿਆਰ ਨਾਲ ਰਹੇ, ਹਰ ਇੱਕ ਆਪਣੀ ਰਿਸਪੌਂਸਿਬਿਲਿਟੀ ਸਮਝੇ। ਆਪਾਂ ਨੂੰ ਇਹੋ ਜਿਹਾ ਰਾਜ ਚਾਹੀਦਾ ਨਾ, ਉਹਦੇ ਲਈ ਕੰਮ ਕਰਨਾ ਪੈਣਾ ਹੈ, ਉਹਦੇ ਲਈ ਸਵਾਲ ਕਰਨਾ ਪੈਣਾ ਹੈ, ਉਹਦੇ ਲਈ ਜੋ ਵੀ ਆਪਣੀ ਇੰਡੀਵਿਜੂਅਲ ਰਿਸਪੌਂਸਿਬਿਲਿਟੀ ਹੈ ਉਹ ਪੂਰੀ ਕਰਨੀ ਪੈਣੀ ਹੈ। ਮੈਨੂੰ ਨਹੀਂ ਸਮਝ ਵਿੱਚ ਆਂਦੀ ਕਿ ਅੱਜ ਆਪਣੇ ਬੱਚੇ, ਆਪਣੀ ਕੌਮ ਕੀ ਕਰ ਰਹੀ ਹੈ। ਵੀਰੇ, ਬਹੁਤ ਆਸਾਨ ਹੈ ਨਾ ਸੋਸ਼ਲ ਮੀਡੀਆ ਤੇ Instagram ਫੋਲੋ ਕਰਕੇ ਰੀਲਾਂ ਦੇਖਣਾ। ਬਹੁਤ ਆਸਾਨ ਹੈ ਕਿ ਕਿਸੇ ਨੇ ਕੰਟੈਂਟ ਪਾਤਾ, ਕੰਟੈਂਟ ਨੂੰ ਰਿਸੀਵ ਕਰ ਰਹੇ ਹਾਂ। ਬਟ ਅਸੀਂ ਆਪਣੇ ਇਤਿਹਾਸ 'ਚ ਬਹੁਤ ਪਿੱਛੇ ਰਹਿ ਗਏ। ਸਰਕਾਰਾਂ ਹਰ ਟਾਈਮ ਆਪਾਂ ਨੂੰ ਲੁੱਟ ਰਹੀਆਂ ਨੇ। ਜੋ ਇਹ ਭਰਾ ਮੇਰਾ ਇੱਥੇ ਖੜਿਆ ਨਾ, ਇਹ ਜੋ ਮੁੱਦੇ ਦੀ ਲੜਾਈ ਲੜ ਰਿਹਾ, ਜੇ ਆਪਾਂ ਆਪਣੀ ਇੰਡੀਵਿਜੂਅਲ ਰਿਸਪੌਂਸਿਬਿਲਟੀ ਸਮਝੀਏ ਨਾ, ਜਦ ਇਹ ਭਰਾ ਤੁਹਾਡੇ ਲਈ ਲੜਾਈਆਂ ਲੜਦਾ ਨਾ, ਕਾਲ ਦਿੰਦਾ ਕਿ ਆ ਜਾਓ ਆਪਣੇ ਹੱਕ ਲੈ ਲਈਏ, ਤੇ ਆਓ ਇਹਦਾ ਸਾਥ ਦਿਓ। ਇਹੋ ਜਿਹੇ ਯੂਥ ਜਿੰਨੇ ਵੀ ਲੜਾਈਆਂ ਲੜ ਰਹੇ ਨੇ ਤੁਹਾਡੇ ਅਧਿਕਾਰਾਂ ਲਈ, ਉਹਨਾਂ ਦੇ ਮੰਗ ਤਾਂ ਲਓ, ਖੋਹ ਤਾਂ ਲਓ, ਕੋਈ ਅਹਿਸਾਨ ਥੋੜੀ ਕਰ ਰਹੀ ਹੈ। ਅੱਜ ਮੈਂ ਦੇਖ ਰਹੀ ਹਾਂ ਮੌਜੂਦਾ ਪੰਜਾਬ ਦੀ ਸਰਕਾਰ ਦੇ ਵਿੱਚ ਜਿਹੜਾ ਅਰਵਿੰਦ ਕੇਜਰੀਵਾਲ ਬੈਠਿਆ, ਉਹ ਕਹਿ ਰਿਹਾ ਹੈ ਠਾਕੇ ਮਾਰ ਮਾਰ ਕੇ ਜ਼ੋਰ ਦੇ ਕਿ ਦੇਖੋ ਅਸੀਂ ਰਿਜ਼ਰਵੇਸ਼ਨ ਲਾਗੂ ਕਰਤਾ, ਅਸੀਂ ਬਾਰ ਕੌਂਸਲ 'ਚ ਜਿਹੜੇ ਸਰਕਾਰੀ ਵਕੀਲ ਬਣਾਣੇ, ਪਹਿਲੀ ਐਸੀ ਸਰਕਾਰ ਹੈ ਜੋ ਦੇਤਾ। ਸਾਡਾ ਸਭ ਕੁਝ ਖੋਹ ਲਿਆ, ਤੂੰ ਅਹਿਸਾਨ ਨਹੀਂ ਕੀਤਾ। ਅੰਬੇਦਕਰ ਸਭ ਕੁਝ ਦੇ ਕੇ ਗਿਆ, ਤੁਸੀਂ ਲਾਗੂ ਹੀ ਨਹੀਂ ਕੀਤਾ। ਕਿਸੇ ਵੀ ਸਰਕਾਰ ਨੇ ਸਾਡੇ ਹੱਕ ਅਧਿਕਾਰ ਲਾਗੂ ਹੀ ਨਹੀਂ ਕੀਤੇ, ਸਾਡਾ ਰਿਜ਼ਰਵੇਸ਼ਨ ਲਾਗੂ ਨਹੀਂ ਕੀਤਾ, ਸਾਡੀ ਕੋਈ ਚੀਜ਼ ਯੂਨੀਵਰਸਿਟੀ ਦੇ ਵਿੱਚ ਬੱਚੇ ਪੜ੍ਹ ਰਹੇ ਨੇ, ਬੈਕਲੌਗ ਨਹੀਂ ਦਿੱਤਾ, ਕਿਤੇ ਵੀ ਸਾਡੀ ਰਿਪਰੈਜ਼ੈਂਟੇਸ਼ਨ ਨਹੀਂ ਹੈਗੀ। ਸੋ ਇਸ ਕਰਕੇ ਜਦ ਤੱਕ ਅਸੀਂ ਸਵਾਲ ਨਹੀਂ ਕਰਾਂਗੇ, ਇੱਕ ਨਹੀਂ ਹੋਵਾਂਗੇ, ਚਲਾਕੀਆਂ ਨਹੀਂ ਫੜਾਂਗੇ, ਤੇ ਕਿਸੇ ਨੇ ਤੁਹਾਡੇ ਹੱਥ ਦੇ ਅੰਦਰ ਨਹੀਂ ਆਣਾ, ਤੁਹਾਡੇ ਹੱਕ ਖਾਣੇ ਹੀ ਖਾਣੇ ਆ। ਸੋ ਬਾਬਾ ਸਾਹਿਬ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਨੇ ਕਿਹਾ ਸੀਗਾ, ਆਪਣੀ ਹੱਕ ਹਿੱਸੇਦਾਰੀ ਦੀ ਲੜਾਈ ਆ, ਔਰ ਉਸ ਤੋਂ ਵੀ ਵੱਡੀ ਉੱਪਰ ਕਿਹਦੀ ਲੜਾਈ ਹੈ? ਮਾਨ ਸਨਮਾਨ ਦੀ। ਜਿੱਥੇ ਮਾਨ ਸਨਮਾਨ ਨਹੀਂ, ਉੱਥੇ ਜਾਣਾ ਨਹੀਂ, ਉੱਥੇ ਜਾਣਾ ਨਹੀਂ। ਇਹੀ ਸਭ ਤੋਂ ਵੱਡਾ ਆਪਣਾ ਪ੍ਰਣ ਹੋਣਾ ਚਾਹੀਦਾ। ਜਿੰਨੀਆਂ ਵੀ ਜੋ ਵੀ ਚੀਜ਼ਾਂ ਮੈਂ ਸਿੱਖੀਆਂ, ਮੈਂ ਚਾਹ ਰਹੀ ਹਾਂ ਕਿ ਅੱਗੇ ਅਸੀਂ ਵਧੀਆ ਵੱਧ ਚੜ੍ਹ ਕੇ ਲੜਾਈ ਲੜੀਏ। ਕੋਈ ਵੀ ਪੰਜਾਬ 'ਚ ਆ ਗਿਆ ਹੁੱਲੜਬਾਜੀ ਕਰਨ ਵਾਲਾ, ਅਸੀਂ ਯੂਥ ਚੁੱਕ ਕੇ ਉਹਦੇ ਮਗਰ। ਇਹ ਨਹੀਂ ਦੇਖਣਾ ਕਿ ਇਹ ਕੀ ਕਹਿ ਰਿਹਾ, ਇਹ ਨਹੀਂ ਦੇਖਣਾ ਕਿ ਬਾਬਾ ਸਾਹਿਬ ਦੇ ਬਾਰੇ ਕੀ ਸੋਚ ਰੱਖ ਰਿਹਾ, ਇਹ ਨਹੀਂ ਦੇਖਣਾ ਕਿ ਸੰਵਿਧਾਨ ਦੇ ਬਾਰੇ ਕੀ ਸੋਚ ਰੱਖ ਰਿਹਾ। ਅੱਜ ਕੀ ਹੋ ਰਿਹਾ ਸੰਵਿਧਾਨ ਦੇ ਵਿੱਚ? ਇਹ ਜਿੰਨੀਆਂ ਵੀ ਲੇਡੀਜ਼ ਬੈਠੀਆਂ ਨੇ ਔਰ ਜਿੰਨਾ ਵੀ ਯੂਥ ਹੈ, ਵੀਰੇ ਧਿਆਨ ਨਾਲ, ਇੱਕ ਮਿੰਟ, ਇੱਧਰ ਉੱਧਰ ਨਹੀਂ। ਮੈਂ ਇਹ ਚੀਜ਼ ਕਹਿਣੀ ਆ ਕਿ ਪੜ੍ਹਨਾ ਬਹੁਤ ਜ਼ਰੂਰੀ ਹੈ, ਵਰਨਾ ਜੋ ਝੂਠੇ ਲੋਕੀ ਤੁਹਾਨੂੰ ਇਹ ਕਹਿਣਗੇ ਤੇ ਤੁਸੀਂ ਮੰਨਦੇ ਜਾਓਗੇ। ਮਾਤਾ ਸਾਵਿਤਰੀ ਬਾਈ ਫੂਲੇ ਜੀ, ਪਤਾ ਕਿਸੇ ਨੂੰ ਕੌਣ ਸੀਗੇ? ਕੌਣ ਸੀਗੇ? ਹੈ ਭਾਰਤ ਦੀ ਪਹਿਲੀ ਮਹਿਲਾ ਟੀਚਰ ਜੋਤੀਬਾ ਫੂਲੇ ਜੀ ਦਾ ਜਨਮ ਦਿਹਾੜਾ ਹੋਇਆ ਗਿਆਰ੍ਹਵਾਂ ਗਿਆਰਾਂ ਤਰੀਕ ਨੂੰ। ਮਾਂ ਉਹਨਾਂ ਦੀ ਉਹਨਾਂ ਦੀ ਵਾਈਫ ਸੀਗੇ ਸਾਵਿਤਰੀ ਬਾਈ ਫੂਲੇ ਜੀ। ਉਹਨਾਂ ਨੇ ਬਹੁਤ ਖੂਬਸੂਰਤ ਇੱਕ ਗੱਲ ਕਹੀ ਸੀ। ਤੁਹਾਨੂੰ ਪਤਾ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਕੌਣ ਹੈ? ਕੌਣ ਹੈ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ? ਅਗਿਆਨਤਾ, ਅਗਿਆਨਤਾ, ਅਗਿਆਨਤਾ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਹੈ। ਜੇ ਤੁਸੀਂ ਪੜ੍ਹੋਗੇ ਨਾ, ਤੇ ਫਿਰ ਜੇ ਤੁਹਾਡੇ ਸਾਹਮਣੇ ਕੋਈ ਮੂਰਖ ਬਣਾ ਲਈ ਤੁਹਾਨੂੰ ਸਵਾਲ ਕਰੂਗਾ ਨਾ, ਛਾਤੀ ਠੋਕ ਕੇ ਆਰਗੂਮੈਂਟ ਕਰੋਗੇ, ਤਦ ਨਹੀਂ ਤੁਸੀਂ ਕਿਸੇ ਦੀ ਗੱਲਾਂ 'ਚ ਆਓਗੇ। ਤੇ ਵੀਰੇ, ਮੈਂ ਨਹੀਂ ਕਹਿੰਦੀ ਕਿ ਜਾ ਕੇ ਹੁਣ ਐਡਮਿਸ਼ਨਾਂ ਲੈ ਲਓ ਤੇ ਪੜ੍ਹੋ, ਲੇਕਿਨ ਸੋਸ਼ਲ ਮੀਡੀਆ ਦਾ ਜੋ ਤੁਸੀਂ ਯੂਜ਼ ਕਰਦੇ ਹੋ, ਬਹੁਤ ਗਿਆਨ ਪਿਆ ਹੈ। ਬਾਬਾ ਸਾਹਿਬ ਦੇ ਬਾਰੇ ਪੜ੍ਹੋ, ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੇ ਸੰਘਰਸ਼ ਨੂੰ ਯਾਦ ਕਰੋ, ਉਹਨਾਂ ਨੂੰ ਪੜ੍ਹੋ, ਉਹਨਾਂ ਤੋਂ ਸਿੱਖੋ, ਫਿਰ ਮੈਨੂੰ ਵੀ ਬਲ ਮਿਲੂਗਾ। ਮੇਰੇ ਨਾਲ ਵੀ ਜਿੱਥੇ ਅੱਜ ਮੇਰੇ ਵੀਰ ਖੜੇ ਨੇ, ਇਦਾਂ ਮੈਂ ਖੜੀ ਹੋਵਾਂਗੀ, ਮੇਰੇ ਨਾਲ ਵੀ ਬਥੇਰੀਆਂ ਰਿਤੂ ਸਿੰਘ ਖੜੀ ਹੋਣਗੀਆਂ ਇੱਥੇ ਮੇਰਾ ਸਪੋਰਟ ਕਰਨ ਲਈ, ਮੇਰਾ ਸਾਥ ਦੇਣ ਲਈ। ਔਰ ਮੈਂ ਪੰਜਾਬ ਬਚਾਉਣਾ ਕਿ ਨਹੀਂ ਬਚਾਉਣਾ? ਚੋਰਾਂ ਤੋਂ, ਏਜੰਸੀਆਂ ਤੋਂ ਪੰਜਾਬ ਬਚਾਉਣਾ ਤੇ ਹੱਥ ਖੜਾ ਕਰੋ। ਬੇਗਮਪੁਰਾ ਰਾਜ ਲਿਆਉਣਾ ਕਿ ਨਹੀਂ ਲਿਆਉਣਾ? ਸੰਵਿਧਾਨ ਬਚਾਉਣਾ ਨਾ? ਪੰਜਾਬ ਬਚਾਉਣਾ? ਪੱਕੀ ਗੱਲ? ਤੇ ਜ਼ੋਰ ਦਾ ਕਹੋ, ਜੈ ਭੀਮ, ਜੈ ਭੀਮ, ਜੈ ਸੰਵਿਧਾਨ, ਜੈ ਸੰਵਿਧਾਨ। ਇਹਨਾਂ ਸ਼ਬਦਾਂ ਨਾਲ ਮੈਂ ਹੁਣ ਇੱਥੇ ਹੀ ਆਪਣੀ ਗੱਲ ਨੂੰ ਖਤਮ ਕਰਾਂਗੀ ਔਰ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ, ਤੁਸੀਂ ਮੈਨੂੰ ਇੰਨੇ ਪਿਆਰ ਨਾਲ ਸੁਣਿਆ ਔਰ ਉਮੀਦ ਕਰਦੀ ਹਾਂ ਕਿ ਮੇਰੀ ਥੋੜੀ ਬਹੁਤੀ ਵੀ ਗੱਲ ਜੇ ਤੁਹਾਨੂੰ ਸਮਝ ਆਈ ਹੋ ਤੇ ਸਮਝ ਲਓ, ਜੇ ਕੋਈ ਭੁੱਲ ਚੁੱਕ ਹੋ ਗਈ ਤੇ ਮਾਫ ਕਰ ਦਿਓ। ਤੁਹਾਡੀ ਬੇਟੀ ਆ, ਜੋ ਵੀ ਕਹਿ ਦੋਗੇ ਸਵੀਕਾਰ ਹੈ। ਜੈ ਭੀਮ, ਬਹੁਤ ਬਹੁਤ ਧੰਨਵਾਦ। ਅੰਗਰੇਜ਼ ਕਰਦੇ ਸੀਗੇ, ਕੀ ਕਰਦੇ ਸੀਗੇ? ਡਿਵਾਈਡ ਐਂਡ ਰੂਲ, ਤੋੜੋ ਤੇ ਰਾਜ ਕਰੋ। ਇਹ ਕਾਲੇ ਅੰਗਰੇਜ਼ ਕੀ ਕਰ ਰਹੇ ਨੇ? ਡਿਵਾਈਡ, ਡਾਇਵਰਟ ਐਂਡ ਰੂਲ, ਤੁਹਾਨੂੰ ਮੁੱਦਿਆਂ ਤੋਂ ਭਟਕਾ ਦਿਓ। ਬਾਬਾ ਸਾਹਿਬ ਦੀ ਮੂਰਤੀਆਂ, ਇਹਨਾਂ ਨੇ ਪੰਜਾਬ ਵਿੱਚ ਹਾਲਾਤ ਪੈਦਾ ਕਰਨੇ, ਇਹੋ ਜੀਆਂ ਗੰਦੀਆਂ ਹਰਕਤਾਂ ਕਰਕੇ ਸਿੱਖ ਵਰਸਸ ਦਲਿਤ ਕਰਨਾ, ਇਹਨਾਂ ਨੇ ਸਾਡੇ ਭਾਈਚਾਰੇ ਤੇ ਅਟੈਕ ਕਰਨਾ, ਆਪਾਂ ਨੂੰ ਤੋੜਨ ਦੀ ਕੋਸ਼ਿਸ਼ ਕਰਨੀ, ਇਹੀ ਨੀਤੀ ਹੈ। ਇਹੋ ਜਿਹਾ ਕੰਮ ਕਰਦੀਆਂ ਏਜੰਸੀਆਂ। ਬਟ ਮੈਂ ਤੁਹਾਨੂੰ ਦੱਸ ਕੇ ਜਾ ਰਹੀ ਹਾਂ, ਇਹ ਜੋ ਦਿਹਾੜੇ ਅਸੀਂ ਮਨਾ ਰਹੇ ਨੇ, ਇਹ ਜੋ ਕੰਮ ਅਸੀਂ ਕਰ ਰਹੇ ਹਾਂ, ਜੋ ਬਾਬਾ ਸਾਹਿਬ ਦੀ ਜਯੰਤੀਆਂ ਮਨਾਉਣਾ, ਕੱਲ ਵਿਸਾਖੀ ਸੀ, ਖਾਲਸਾ ਸਰਜਨ ਦਿਵਸ ਸੀਗਾ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਜਾਇਆ ਸੀਗਾ। ਸਾਡੇ ਗੁਰੂਆਂ ਦੀ ਦੇਣ, ਜਿਨ੍ਹਾਂ ਨੇ ਕਿਹਾ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਉਹਨਾਂ ਨੇ ਗਰੀਬਾਂ ਲਈ ਪੰਥ ਤਿਆਰ ਕੀਤਾ, ਗਰੀਬਾਂ ਲਈ ਖਾਲਸਾ ਬਣਾਇਆ, ਦਸਤਾਰਾਂ ਸਜਾਈਆਂ, ਸ਼ਸਤਰ ਦਿੱਤੇ। ਔਰ ਇਹੀ ਸਤਿਗੁਰੂ ਰਵਿਦਾਸ ਜੀ ਨੇ ਕੀਤਾ। ਉਹਨਾਂ ਨੇ ਕਿਹਾ, ਬੇਗਮਪੁਰਾ ਰਾਜ ਕੋ ਲਾਊਂ।
ਆਪਾਂ ਨੂੰ ਚਾਹੀਦਾ ਨਾ ਉਹੋ ਜਿਹਾ ਰਾਜ ਜਿਹਦੇ ਕਿਸੇ ਨਾਲ ਵਿਤਕਰਾ ਨਾ ਹੋਵੇ, ਹਰ ਇੱਕ ਪਿਆਰ ਨਾਲ ਰਹੇ, ਹਰ ਇੱਕ ਆਪਣੀ ਰਿਸਪੌਂਸਿਬਿਲਿਟੀ ਸਮਝੇ। ਆਪਾਂ ਨੂੰ ਇਹੋ ਜਿਹਾ ਰਾਜ ਚਾਹੀਦਾ ਨਾ, ਉਹਦੇ ਲਈ ਕੰਮ ਕਰਨਾ ਪੈਣਾ ਹੈ, ਉਹਦੇ ਲਈ ਸਵਾਲ ਕਰਨਾ ਪੈਣਾ ਹੈ, ਉਹਦੇ ਲਈ ਜੋ ਵੀ ਆਪਣੀ ਇੰਡੀਵਿਜੂਅਲ ਰਿਸਪੌਂਸਿਬਿਲਿਟੀ ਹੈ ਉਹ ਪੂਰੀ ਕਰਨੀ ਪੈਣੀ ਹੈ। ਮੈਨੂੰ ਨਹੀਂ ਸਮਝ ਮੇ ਆਂਦੀ ਕਿ ਅੱਜ ਆਪਣੇ ਬੱਚੇ, ਆਪਣੀ ਕੌਮ ਕੀ ਕਰ ਰਹੀ ਹੈ। ਵੀਰੇ, ਬਹੁਤ ਆਸਾਨ ਹੈ ਨਾ ਸੋਸ਼ਲ ਮੀਡੀਆ ਤੇ Instagram ਫੋਲੋ ਕਰਕੇ ਰੀਲਾਂ ਦੇਖਣਾ। ਬਹੁਤ ਆਸਾਨ ਹੈ ਕਿ ਕਿਸੇ ਨੇ ਕੰਟੈਂਟ ਪਾਤਾ, ਕੰਟੈਂਟ ਨੂੰ ਰਿਸੀਵ ਕਰ ਰਹੇ ਹਾਂ, ਬਟ ਅਸੀਂ ਆਪਣੇ ਇਤਿਹਾਸ 'ਚ ਬਹੁਤ ਪਿੱਛੇ ਰਹਿ ਗਏ। ਸਰਕਾਰਾਂ ਹਰ ਟਾਈਮ ਆਪਾਂ ਨੂੰ ਲੁੱਟ ਰਹੀਆਂ ਨੇ। ਜੋ ਇਹ ਭਰਾ ਮੇਰਾ ਇੱਥੇ ਖੜਿਆ ਨਾ, ਇਹ ਜੋ ਮੁੱਦੇ ਦੀ ਲੜਾਈ ਲੜ ਰਿਹਾ, ਜੇ ਆਪਾਂ ਆਪਣੀ ਇੰਡੀਵਿਜੂਅਲ ਰਿਸਪੌਂਸਿਬਿਲਟੀ ਸਮਝੀਏ ਨਾ, ਜਦ ਇਹ ਭਰਾ ਤੁਹਾਡੇ ਲਈ ਲੜਾਈਆਂ ਲੜਦਾ ਨਾ, ਕਾਲ ਦਿੰਦਾ ਕਿ ਆ ਜਾਓ ਆਪਣੇ ਹੱਕ ਲੈ ਲਈਏ, ਤੇ ਆਓ ਇਹਦਾ ਸਾਥ ਦਿਓ। ਇਹੋ ਜਿਹੇ ਯੂਥ ਜਿੰਨੇ ਵੀ ਲੜਾਈਆਂ ਲੜ ਰਹੇ ਨੇ ਤੁਹਾਡੇ ਅਧਿਕਾਰਾਂ ਲਈ, ਉਹਨਾਂ ਦੇ ਮੰਗ ਤਾਂ ਲਓ, ਖੋਹ ਤਾਂ ਲਓ, ਕੋਈ ਅਹਿਸਾਨ ਥੋੜੀ ਕਰ ਰਹੀ ਹੈ। ਅੱਜ ਮੈਂ ਦੇਖ ਰਹੀ ਹਾਂ ਮੌਜੂਦਾ ਪੰਜਾਬ ਦੀ ਸਰਕਾਰ ਦੇ ਵਿੱਚ ਜਿਹੜਾ ਅਰਵਿੰਦ ਕੇਜਰੀਵਾਲ ਬੈਠਿਆ ਹੈ, ਉਹ ਕਹਿ ਰਿਹਾ ਹੈ ਠਾਕੇ ਮਾਰ ਮਾਰ ਕੇ ਜ਼ੋਰ ਦੇ ਕਿ ਦੇਖੋ ਅਸੀਂ ਰਿਜ਼ਰਵੇਸ਼ਨ ਲਾਗੂ ਕਰਤਾ, ਅਸੀਂ ਬਾਰ ਕਾਉਂਸਲ 'ਚ ਜਿਹੜੇ ਸਰਕਾਰੀ ਵਕੀਲ ਬਣਾਣੇ, ਪਹਿਲੀ ਐਸੀ ਸਰਕਾਰ ਹੈ ਜੋ ਦੇਤਾ। ਸਾਡਾ ਸਭ ਕੁਝ ਖੋਹ ਲਿਆ, ਤੂੰ ਅਹਿਸਾਨ ਨਹੀਂ ਕੀਤਾ। ਅੰਬੇਦਕਰ ਸਭ ਕੁਝ ਦੇ ਕੇ ਗਿਆ, ਤੁਸੀਂ ਲਾਗੂ ਹੀ ਨਹੀਂ ਕੀਤਾ। ਕਿਸੇ ਵੀ ਸਰਕਾਰ ਨੇ ਸਾਡੇ ਹੱਕ ਅਧਿਕਾਰ ਲਾਗੂ ਹੀ ਨਹੀਂ ਕੀਤੇ, ਸਾਡਾ ਰਿਜ਼ਰਵੇਸ਼ਨ ਲਾਗੂ ਨਹੀਂ ਕੀਤਾ, ਸਾਡੀ ਕੋਈ ਚੀਜ਼ ਯੂਨੀਵਰਸਿਟੀ ਦੇ ਵਿੱਚ ਬੱਚੇ ਪੜ੍ਹ ਰਹੇ ਨੇ, ਬੈਕਲੌਗ ਨਹੀਂ ਦਿੱਤਾ, ਕਿਤੇ ਵੀ ਸਾਡੀ ਰਿਪਰੈਜ਼ੈਂਟੇਸ਼ਨ ਨਹੀਂ ਹੈਗੀ। ਸੋ ਇਸ ਕਰਕੇ ਜਦ ਤੱਕ ਅਸੀਂ ਸਵਾਲ ਨਹੀਂ ਕਰਾਂਗੇ, ਇੱਕ ਨਹੀਂ ਹੋਵਾਂਗੇ, ਚਲਾਕੀਆਂ ਨਹੀਂ ਫੜਾਂਗੇ, ਤੇ ਕਿਸੇ ਨੇ ਤੁਹਾਡੇ ਹੱਥ ਦੇ ਅੰਦਰ ਨਹੀਂ ਆਣਾ, ਤੁਹਾਡੇ ਹੱਕ ਖਾਣੇ ਹੀ ਖਾਣੇ ਆ। ਸੋ ਬਾਬਾ ਸਾਹਿਬ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਨੇ ਕਿਹਾ ਸੀਗਾ, ਆਪਣੀ ਹੱਕ ਹਿੱਸੇਦਾਰੀ ਦੀ ਲੜਾਈ ਆ, ਔਰ ਉਸ ਤੋਂ ਵੀ ਵੱਡੀ ਉੱਪਰ ਕਿਹਦੀ ਲੜਾਈ ਹੈ? ਮਾਨ ਸਨਮਾਨ ਦੀ। ਜਿੱਥੇ ਮਾਨ ਸਨਮਾਨ ਨਹੀਂ, ਉੱਥੇ ਜਾਣਾ ਨਹੀਂ, ਉੱਥੇ ਜਾਣਾ ਨਹੀਂ। ਇਹੀ ਸਭ ਤੋਂ ਵੱਡਾ ਆਪਣਾ ਪ੍ਰਣ ਹੋਣਾ ਚਾਹੀਦਾ। ਜਿੱਥੇ ਮਾਨ ਸਨਮਾਨ ਨਹੀਂ, ਉੱਥੇ ਜਾਣਾ ਨਹੀਂ, ਉੱਥੇ ਜਾਣਾ ਨਹੀਂ। ਇਹੀ ਸਭ ਤੋਂ ਵੱਡਾ ਆਪਣਾ ਪ੍ਰਣ ਹੋਣਾ ਚਾਹੀਦਾ।